ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਇੱਕ ਫਿਰ ਨਵੀਂ ਕਲੈਕਸ਼ਨ ਦੇ ਨਾਲ ਅਸੀਂ ਹੋਏ ਹਾਂ ਜੀ ਹਾਜ਼ਰ। ਅੱਜ ਅਸੀਂ ਤੁਹਾਡੇ ਵਾਸਤੇ ਦੀਵਾਲੀ ਦੇ ਸੁਨਹਿਰੀ ਮੌਕੇ ਤੇ ਲਾਵਾਂਗੇ ਬੁਟੀਕ ਵਰਕ ਦੇ ਸੇਲ। ਠੀਕ ਹੈ ਜੀ, ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਹਮੇਸ਼ਾ ਤੁਹਾਡੀ ਆਉਣ ਵਾਲੀ ਦੀਵਾਲੀ ਖੁਸ਼ੀਆਂ ਭਰੀ ਹੋਵੇ ਜੀ। ਠੀਕ ਹੈ ਜੀ, ਤੁਹਾਡੇ ਬੱਚਿਆਂ ਨੂੰ ਵੀ ਤੰਦਰੁਸਤੀ ਬਖਸ਼ੇ ਪਰਮਾਤਮਾ ਤੇ ਹਮੇਸ਼ਾ ਤੁਸੀਂ ਖੁਸ਼ੀਆਂ ਮਾਣਦੇ ਰਹੋ। ਤੇ ਲਓ ਜੀ, ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਬੁਟੀਕ ਵਰਕ ਦੇ ਸੂਟ ਜਿਹੜੇ ਅਸੀਂ ਦੀਵਾਲੀ ਦੀ ਆਫਰ ਤੇ ਥੋੜੇ ਜਿਹੀ ਸੇਲ ਪ੍ਰਾਈਸ ਦੇ ਵਿੱਚ ਲੈ ਕੇ ਆਏ ਆ। ਇਸ ਤੋਂ ਪਹਿਲਾਂ ਅਸੀਂ ਇਹ ਵਾਲੇ ਸੂਟ ਗਿਆਰਾਂ ਸੌ ਦੀ ਪ੍ਰਾਈਸ ਦੇ ਵਿੱਚ ਸੇਲ ਕੀਤੇ ਸੀਗੇ ਜੀ, ਤੇ ਅੱਜ ਅਸੀਂ ਤੁਹਾਡੇ ਵਿੱਚ ਇਹ ਸੂਟ ਲਾਵਾਂਗੇ ਆਫਰ ਦੇ ਵਿੱਚ ਦੀਵਾਲੀ ਦੇ ਸੁਨਹਿਰੀ ਮੌਕੇ ਤੇ। ਤੇ ਕਾਫੀ ਤੁਸੀਂ ਡਿਮਾਂਡ ਵੀ ਕੀਤੀ ਸੀ ਇਹਨਾਂ ਸੂਟਾਂ ਦੀ, ਦੁਬਾਰਾ ਅਸੀਂ ਦਿਖਾ ਰਹੇ ਤੁਹਾਨੂੰ। ਚੈੱਕ ਕਰੋ ਜੀ, ਜਿਹੜਾ ਪਹਿਲਾ ਸੂਟ ਹੈ ਗੋਲਡ ਕ੍ਰਸ਼ ਦੇ ਵਿੱਚ ਰਹਿਣਗੇ, ਦੋਨੋਂ ਸੂਟ ਗੋਲਡ ਕ੍ਰਸ਼ ਦੇ ਵਿੱਚ ਰਹਿਣ ਵਾਲੇ ਆ ਜੀ। ਅੱਜ ਅਸੀਂ ਤੁਹਾਨੂੰ ਇਹ ਸੂਟਾਂ ਦੀ ਜਿਹੜੀ ਪ੍ਰਾਈਸ ਦੇ ਰਹੇ ਹਾਂ ਉਹ ਦੇ ਰਹੇ ਹਾਂ ਸਿਰਫ ਸਾਢੇ ਨੌ ਸੌ। ਠੀਕ ਹੈ ਜੀ, ਗਿਆਰਾਂ ਸੌ ਦਾ ਸੂਟ ਤੁਹਾਨੂੰ ਸਿਰਫ ਸਾਢੇ ਨੌ ਸੌ ਦੇ ਵਿੱਚ ਦੇ ਰਹੇ ਹਾਂ, ਉਹ ਵੀ ਦੀਵਾਲੀ ਆਫਰ ਦੇ ਵਿੱਚ। ਠੀਕ ਹੈ ਜੀ, ਤੇ ਇਹਨਾਂ ਵਿੱਚ ਤੁਸੀਂ ਸੂਟ ਸਿਲੈਕਟ ਕਰ ਸਕਦੇ ਹੋ। ਜਿਵੇਂ ਇਹਦਾ ਘੇਰਾ ਬਣਿਆ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ, ਨੈਕ ਬਣਿਆ ਹੋਇਆ, ਚੁਤਾਲੀ ਤਰਤਾਲੀ ਤੱਕ ਦੀ ਲੈਂਥ ਰਹਿਣ ਵਾਲੀ ਹੈ। ਐਦਾਂ ਹੀ ਤੁਹਾਨੂੰ ਇਹਦੀਆਂ ਸਲੀਵਸ ਮਿਲਣਗੀਆਂ ਜੀ। ਠੀਕ ਹੈ ਜੀ, ਇਹ ਵਾਲੇ ਡਿਜ਼ਾਈਨ ਦੀਆਂ ਸਲੀਵਸ ਮਿਲਣਗੀਆਂ। ਇਹ ਵਾਲਾ ਚੈੱਕ ਕਰੋ ਜੀ, ਇਹ ਰਹੂਗਾ ਜੀ, ਇਹ ਪਸ਼ਮੀਨੇ ਦੇ ਉੱਪਰ ਰੈਡੀ ਹੈ ਜੀ। ਇਹ ਵਾਲਾ ਡਿਜ਼ਾਈਨ ਪਸ਼ਮੀਨੇ ਦੇ ਉੱਪਰ ਰੈਡੀ ਹੈ, ਦੇਖ ਸਕਦੇ ਹੋ ਉੱਪਰ ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ। ਇਹਦੀ ਵੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਸਿਰਫ ਸਾਢੇ ਨੌ ਸੌ ਰਹਿਣੀ ਅੱਜ ਦੇ ਦਿਨ ਦੇ ਲਈ, ਸਿਰਫ ਇੱਕ ਦਿਨ ਦੇ ਲਈ ਸੇਲ ਰਹਿਣੀ ਹੈ ਜੀ ਇਹਨਾਂ ਸੂਟਾਂ ਦੇ। ਇਹ ਵੀ ਪਸ਼ਮੀਨੇ ਦੇ ਉੱਪਰ ਹੈ ਜੀ, ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਸਕਿਨ ਸ਼ੇਡ ਦੇ ਵਿੱਚ ਕਲਰ ਆਉਣ ਵਾਲਾ, ਤੇ ਇਹਦੀ ਪ੍ਰਾਈਸ ਵੀ ਜਿਹੜੀ ਰਹਿਣੀ ਹੈ ਜੀ ਉਹ ਰਹਿਣੀ ਹੈ ਸਿਰਫ ਸਾਢੇ ਨੌ ਸੌ ਦੇ ਵਿੱਚ। ਪਸ਼ਮੀਨੇ ਦੇ ਵਿੱਚ ਤੇ ਗੋਲਡ ਕ੍ਰਸ਼ ਦੇ ਵਿੱਚ ਜਿਹੜੇ ਸੂਟ ਆ ਸਾਢੇ ਨੌ ਸੌ ਦੇ ਵਿੱਚ ਰਹਿਣੇ ਆ ਜੀ। ਤੇ ਤੁਹਾਨੂੰ ਇਹਦੀ ਲੁੱਕ ਦਿਖਾਵਾਂਗੇ ਵੀਡੀਓ ਦੇ ਵਿੱਚ ਕਿੱਦਾਂ ਆਉਣੀ ਹੈ ਲੁੱਕ ਸੂਟਾਂ ਦੀ। ਬਹੁਤ ਪਿਆਰੇ ਜਿਹੇ ਸੂਟ ਹੈ ਜੀ, ਦਿਖਾਵਾਂਗੇ ਤੁਹਾਨੂੰ ਮਾਡਲ ਦੇ ਵੇਅਰ ਕੀਤਾ ਹੋਇਆ ਵਾਲਾ ਸੂਟ
ਜੀ। ਮਾਡਲ ਦੇ ਚੈੱਕ ਕਰੋ ਜੀ, ਸੂਟ ਵੇਅਰ ਕੀਤਾ ਹੋਇਆ, ਐਦਾਂ ਲੁੱਕ ਆਉਣੀ ਹੈ ਸੂਟ ਦੀ, ਬਹੁਤ ਹੀ ਪਿਆਰਾ ਲੱਗਦਾ ਸੂਟ, ਚੈੱਕ ਕਰੋ ਜੀ। ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਲੱਗਦਾ, ਐਦਾਂ ਰੈਡੀ ਹੋਣਾ ਬਣ ਕੇ ਸੂਟ ਤੁਹਾਡਾ, ਦੇਖ ਸਕਦੇ ਹੋ ਤੁਸੀਂ। ਜਿਹੜੀ ਵੀ ਮੇਰੀ ਭੈਣ ਨੇ ਆਪਣਾ ਆਰਡਰ ਬੁੱਕ ਕਰਨਾ ਇਹਨਾਂ ਸੂਟਾਂ ਵਿੱਚੋਂ ਆਪਣਾ ਸੂਟ ਲੈ ਸਕਦੇ ਆ। ਪਸ਼ਮੀਨੇ ਦੇ ਵਿੱਚ ਵੀ ਰੈਡੀ ਕਰਤੇ ਜੀ ਅਸੀਂ ਇਹ ਤੇ ਜੀ ਸੂਟ। ਅਗਲੇ ਸੂਟ ਜਿਹੜੇ ਸੇਲ ਤੇ ਰਹਿਣੇ ਆ ਜੀ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਸਾਡੇ ਕੋਲੇ ਬਚੇ ਇੱਕ ਸਿੰਧੀ ਵਰਕ ਦੇ ਇਹ ਵਾਲੇ ਸੂਟ ਬਚੇ ਆ ਜੀ, ਇਹ ਵੀ ਅੱਜ ਸੇਲ ਪ੍ਰਾਈਸ ਤੇ ਰਹਿਣੇ ਆ। ਚੈੱਕ ਕਰੋ ਜੀ, ਆਹ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਆ ਦੀਵਾਲੀ ਆਫਰ ਦੇ ਸਿਰਫ ਸਾਢੇ ਚਾਰ ਸੌ ਦਾ। ਠੀਕ ਹੈ ਜੀ, ਦੀਵਾਲੀ ਆਫਰ ਕਰਕੇ ਸਿਰਫ ਸਾਢੇ ਚਾਰ ਸੌ ਦਾ ਸੂਟ ਦੇ ਰਹੇ ਹਾਂ ਜੀ। ਚੈੱਕ ਕਰੋ, ਇੱਕ ਇਹ ਵਾਲਾ ਸੂਟ ਬਾਕੀ ਹੈ ਜੀ, ਇਹ ਵੀ ਤੁਹਾਨੂੰ ਸਾਢੇ ਚਾਰ ਸੌ ਦਾ ਹੀ ਮਿਲੂਗਾ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਸਾਢੇ ਚਾਰ ਸੌ ਦਾ ਮਿਲਣ ਵਾਲਾ ਸੂਟ ਜੀ।
ਠੀਕ ਹੈ ਜੀ, ਇਹ ਵਾਲੇ ਸੂਟ ਅੱਜ ਰਹਿਣੇ ਆ ਸਿਰਫ ਸਾਢੇ ਚਾਰ ਸੌ ਦੇ ਵਿੱਚ ਸਿੰਧੀ ਵਰਕ ਦੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਇਹ ਵਾਲਾ ਸੂਟ ਚੈੱਕ ਕਰੋ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਦੋ ਪੈਨਲ ਵਰਕ ਰਹਿਣੇ ਆ ਬਣੇ ਹੋਏ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੋ ਪੈਨਲਸ ਵਰਕ ਬਣੇ ਹੋਏ ਆ ਜੀ ਇਹ ਵਾਲੇ ਸੂਟ ਦੇ, ਦੇਖ ਸਕਦੇ ਹੋ। ਠੀਕ ਹੈ ਜੀ, ਇਹ ਆਉਣੇ ਆ ਜੀ ਪੈਨਲ ਵਰਕ ਤੇ ਇਹਦੀਆਂ ਫੁੱਲ ਹੈਵੀ ਆਉਣੀਆਂ ਜੀ ਸਲੀਵਸ। ਠੀਕ ਹੈ ਜੀ, ਇਹਦੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਰੈਡੀ ਹੋ ਕੇ। ਲਓ ਜੀ, ਇਹ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਇਹ ਦੋ ਪੈਨਲ ਵਰਕ ਹੈ ਜੀ। ਅੱਜ ਇਹਦੀ ਪ੍ਰਾਈਸ ਰਹਿਣੀ ਆ ਸਿਰਫ ਅੱਠ ਸੌ ਨੱਬੇ ਰੁਪਏ, ਸੌਰੀ ਸੱਤ ਸੌ ਨੱਬੇ ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਆ ਸੱਤ ਸੌ ਨੱਬੇ ਰੁਪਏ। ਲਓ ਜੀ, ਸਟਾਫ ਬਹੁਤ ਹੀ ਫਾਈਨ ਰਹਿਣ ਵਾਲਾ, ਇਹ ਪੂਰੀਆਂ ਫੁੱਲ ਹੈਵੀ ਸਲੀਵਸ ਆ, ਇਹ ਦੋ ਪੈਨਲ ਵਰਕ ਹੈ ਜੀ। ਇਸ ਤੋਂ ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਵਾਲੇ ਸੂਟ ਚੈੱਕ ਕਰੋ ਜੀ, ਨੀਡਲ ਵਰਕ ਦੇ ਵਿੱਚ ਵੀ ਸੂਟ ਅੱਜ ਜੋ ਬਚੇ ਸਾਡੇ ਕੋਲੇ ਦੇ ਰਹੇ ਆ ਤੁਹਾਨੂੰ ਸਿਰਫ ਸੇਲ ਪ੍ਰਾਈਸ ਦੇ ਵਿੱਚ। ਲਓ ਜੀ, ਇਹ ਬਲੂ ਕਲਰ ਤੇ ਰੈਡੀ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਨੀਡਲ ਵਰਕ ਦਾ, ਇੱਧਰ ਬਣੀਆਂ ਹੋਈਆਂ ਸਲੀਵਸ। ਅੱਜ ਇਹਦੀ ਜਿਹੜੀ ਪ੍ਰਾਈਸ ਰਹਿਣੀ ਆ ਸਿਰਫ ਸਾਢੇ ਸੱਤ ਸੌ ਦਾ ਤੁਹਾਨੂੰ ਸੂਟ ਮਿਲ ਜਾਣਾ ਜੀ ਨੀਡਲ ਵਰਕ ਵਾਲਾ। ਚੈੱਕ ਕਰੋ ਜੀ, ਸਾਢੇ ਸੱਤ ਸੌ ਦੇ ਵਿੱਚ ਤੁਸੀਂ ਨੀਡਲ ਵਰਕ ਵਾਲਾ ਸੂਟ ਲੈ ਸਕਦੇ ਹੋ ਦੀਵਾਲੀ ਆਫਰ ਦੇ ਵਿੱਚ। ਸਿਰਫ ਇੱਕ ਦਿਨ ਦੀ ਆਫਰ ਹੈ ਜੀ, ਇਸ ਤੋਂ ਬਾਅਦ ਤੁਹਾਡਾ ਇਹੀ ਆਫਰ ਪਹਿਲਾਂ ਵਾਲਾ ਪ੍ਰਾਈਸ ਰਹਿਣਾ ਸੂਟਾਂ ਦਾ। ਲਓ, ਇੱਕ ਆਊਗਾ ਜੀ ਗ੍ਰੀਨ ਕਲਰ। ਲਓ ਜੀ, ਗ੍ਰੀਨ ਕਲਰ ਚੈੱਕ ਕਰੋ ਜੀ, ਇਹ ਵਾਲੇ ਕਲਰ ਦਾ ਵੀ ਬਹੁਤ ਕਾਫੀ ਟ੍ਰੈਂਡ ਹੈ। ਲਓ ਜੀ, ਬਹੁਤ ਪਿਆਰਾ ਜਿਹਾ ਬਣਿਆ ਹੋਇਆ ਨੈਕ, ਫੁੱਲ ਹੈਵੀ ਬਣਿਆ ਹੋਇਆ ਘੇਰਾ, ਸਾਢੇ ਸੱਤ ਸੌ ਦਾ ਤੁਸੀਂ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਖਾਦੀ ਦੇ ਵਿੱਚ ਹੈ ਜੀ ਇਹ, ਜਿਹੜਾ ਸਟਾਫ ਰਹਿਣਾ ਖਾਦੀ ਸਿਲਕ ਖਾਦੀ ਦੇ ਵਿੱਚ ਰੈਡੀ ਹੈ ਜੀ। ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ ਅਸੀਂ ਸਾਢੇ ਸੱਤ ਸੌ ਦੇ ਵਿੱਚ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ। ਲਓ ਜੀ, ਇਹ ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬਹੁਤ ਹੀ ਪਿਆਰਾ ਪੀਕੌਕ ਕਲਰ ਦੇ ਵਿੱਚ ਰਹੂਗਾ। ਅੱਜ ਇਹਦੀ ਪ੍ਰਾਈਸ ਰਹਿਣੀ ਹੈ ਸਿਰਫ ਸਾਢੇ ਸੱਤ ਸੌ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਨਵਾਂ ਜਿਹਾ ਕਲਰ ਰਹਿਣ ਵਾਲਾ ਹੈ। ਠੀਕ ਹੈ ਜੀ, ਪ੍ਰਾਈਸ ਰਹਿਣੀ ਅੱਜ ਇਹਦੀ ਸਿਰਫ ਸਾਢੇ ਸੱਤ ਸੌ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ ਨੀਡਲ ਵਰਕ ਵਾਲਾ। ਠੀਕ ਹੈ ਜੀ, ਸਿਰਫ ਇੱਕ ਦਿਨ ਦੀ ਆਫਰ ਹੈ, ਇਸ ਤੋਂ ਬਾਅਦ ਇਸ ਤੋਂ ਅਗਲੇ ਦਿਨ ਇਹ ਪ੍ਰਾਈਸ ਉਹੀ ਰਹਿ ਜਾਣੀ ਸੂਟਾਂ ਦੀ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਸਾਡੇ ਕੋਲ ਹੈਗਾ ਜੀ ਸੂਟ ਖਾਦੀ ਦੇ ਉੱਤੇ ਰੈਡੀ ਆ, ਪੂਰਾ ਫੁੱਲ ਹੈਵੀ ਸੂਟ ਹੈ ਜੀ ਫੁਲਕਾਰੀ ਵਰਕ ਦਾ।
ਲਓ ਜੀ, ਇਹਦੀ ਜਿਹੜੀ ਪ੍ਰਾਈਸ ਰਹਿਣੀ ਆ, ਪਹਿਲਾਂ ਇਹ ਸੂਟ ਸੀਗਾ ਬਾਰਾਂ ਸੌ ਦਾ, ਅੱਜ ਰਹਿਣੀ ਆ ਜੀ ਇਹਦੀ ਸਿਰਫ ਇੱਕ ਹਜ਼ਾਰ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਪੂਰਾ ਫੁੱਲ ਹੈਵੀ ਫੁਲਕਾਰੀ ਦਾ ਸੂਟ ਬਣਿਆ ਹੋਇਆ ਖਾਦੀ ਸਿਲਕ ਤੇ, ਤੇ ਇਹ ਵਾਲੀਆਂ ਰਹਿਣੀਆਂ ਜੀ ਪੂਰੀਆਂ ਫੁੱਲ ਹੈਵੀ ਇਹਦੀਆਂ ਸਲੀਵਸ। ਠੀਕ ਹੈ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਆ ਜੀ, ਸਿਰਫ ਇੱਕ ਹਜ਼ਾਰ ਦੇ ਵਿੱਚ ਲੈ ਸਕਦੇ ਹੋ। ਥੋੜਾ ਜਿਹਾ ਮਜੈਂਟਾ ਸ਼ੇਡ ਚ ਆਉਣਾ ਜੀ, ਖਾਦੀ ਸਿਲਕ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਲਓ, ਇਹ ਆਊਗਾ ਜੀ ਰੈੱਡ ਕਲਰ 'ਚ, ਇਹ ਫੈਂਡੀ ਤੇ ਰੈਡੀ ਹੈ ਜੀ। ਲੈ ਪੂਰਾ ਫੁੱਲ ਹੈਵੀ, ਇਹ ਪੂਰੀਆਂ ਫੁੱਲ ਹੈਵੀ ਸਲੀਵਸ ਆ ਜੀ ਇਹਦੀਆਂ। ਤੇ ਇਹ ਵਾਲਾ ਚੈੱਕ ਕਰੋ ਜੀ ਫਰੰਟ ਇਹਦਾ, ਪੂਰਾ ਫੁੱਲ ਹੈਵੀ ਫਰੰਟ ਬਣਿਆ ਹੋਇਆ। ਲਓ ਜੀ, ਪੂਰਾ ਫੁੱਲ ਹੈਵੀ ਬਣਿਆ ਹੋਇਆ ਫਰੰਟ ਇਹਦਾ, ਤੇ ਪ੍ਰਾਈਸ ਸਿਰਫ ਇੱਕ ਹਜ਼ਾਰ ਚ ਰਹਿਣਾ ਜੀ ਇਹ ਵਾਲਾ ਸੂਟ। ਸਿਰਫ ਇੱਕ ਦਿਨ ਦੀ ਆਫਰ ਲਗਾਈ ਇਹਨਾਂ ਸੂਟਾਂ ਤੇ। ਇਸ ਤੋਂ ਅਗਲੇ ਸੂਟ ਰਹਿਣੇ ਆ ਜੀ। ਇੱਕ ਇਹ ਵਾਲਾ ਸੂਟ ਰਹੂਗਾ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਸਟੱਫ ਬਹੁਤ ਫਾਈਨ ਹੈ ਜੀ। ਅੱਜ ਇਹਦੀ ਪ੍ਰਾਈਸ ਰਹਿਣੀ ਹੈ ਸਿਰਫ ਇੱਕ ਹਜ਼ਾਰ ਵਾਲਾ ਸੂਟ ਦੇ ਰਿਹਾ ਸਿਰਫ ਸਾਢੇ ਅੱਠ ਸੌ ਦਾ ਜੀ। ਸਾਢੇ ਅੱਠ ਸੌ ਰੁਪਏ ਦੀ, ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਆ। ਚੈੱਕ ਕਰੋ, ਪੂਰਾ ਫੁੱਲ ਹੈਵੀ ਬਣਿਆ ਹੋਇਆ ਸੂਟ, ਕਾਫੀ ਫੇਮਸ ਡਿਜ਼ਾਈਨ ਹੈ ਜੀ ਇਹ ਵਾਲੇ ਸੂਟ ਦਾ। ਸਾਢੇ ਅੱਠ ਸੌ ਪ੍ਰਾਈਸ ਰਹਿਣੀ ਆ। ਇਹ ਵਾਲਾ ਰਹਿਣਾ ਜੀ ਇਹਦੀ ਸਲੀਵਸ ਦਾ ਵਰਕ, ਬਾਟਮ ਤੇ ਸਲੀਵਸ ਦਾ ਵਰਕ ਵੀ ਮਿਲਣ ਵਾਲਾ ਜੀ। ਲਓ ਜੀ, ਬਾਟਮ ਤੇ ਸਲੀਵਸ ਦਾ ਵਰਕ ਵੀ ਮਿਲੂਗਾ ਜੀ ਇਹਦਾ। ਪੂਰਾ ਫੁੱਲ ਹੈਵੀ ਸੂਟ ਹੈ ਜੀ। ਪ੍ਰਾਈਸ ਆ ਸਿਰਫ ਦੇ ਰਿਹਾ ਤੁਹਾਨੂੰ ਸਾਢੇ ਅੱਠ ਸੌ ਦੇ ਵਿੱਚ। ਇੱਕ ਇਹ ਵਾਲਾ ਰਹਿਣਾ ਨੀਡਲ ਵਰਕ ਦਾ ਸੂਟ ਬਲੂ ਕਲਰ ਦੇ ਵਿੱਚ, ਪਾਊਡਰ ਬਲੂ ਕਲਰ ਦੇ ਵਿੱਚ ਰਹਿਣਾ ਜੀ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਸਾਢੇ ਸੱਤ ਸੌ ਜੀ। ਲਓ ਜੀ, ਸਾਢੇ ਸੱਤ ਸੌ ਵਿੱਚ ਨੀਡਲ ਵਰਕ ਵਾਲਾ ਸੂਟ ਤੁਸੀਂ ਲੈ ਸਕਦੇ ਹੋ। ਲਓ, ਇਹ ਵਾਲੇ ਸੂਟ ਚੈੱਕ ਕਰੋ ਜੀ, ਇਹ ਪੀਚ ਕਲਰ ਤੇ ਆਉਣਾ ਜੀ। ਇਹਦੀ ਪ੍ਰਾਈਸ ਵੀ ਜਿਹੜੀ ਰਹਿਣੀ ਹੈ ਸਿਰਫ ਸਾਢੇ ਸੱਤ ਸੌ ਰਹਿਣੀ ਹੈ ਜੀ। ਸਾਢੇ ਸੱਤ ਸੌ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇੱਕ ਇਹ ਵਾਲਾ ਸੂਟ ਚੈੱਕ ਕਰੋ, ਇਹ ਆਉਣਾ ਜੀ ਮਹਿੰਦੀ ਕਲਰ ਦੇ ਵਿੱਚ, ਮਹਿੰਦੀ ਕਲਰ ਦੇ ਵਿੱਚ ਆਊਗਾ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਰਹਿਣਾ ਸੂਟ। ਲਓ, ਬਹੁਤ ਪਿਆਰਾ ਜਿਹਾ ਸੂਟ ਹੈ ਮਹਿੰਦੀ ਕਲਰ ਦੇ ਵਿੱਚ। ਅੱਜ ਸਾਢੇ ਅੱਠ ਸੌ ਦੀ ਪ੍ਰਾਈਸ ਰਹਿਣੀ ਹੈ। ਪੂਰੀਆਂ ਫੁੱਲ ਹੈਵੀ ਸਲੀਵਸ ਆ ਜੀ ਤੇ ਇਹਦੀਆਂ ਬਣੀਆਂ ਹੋਈਆਂ ਇਹ ਬਾਵਾਂ, ਠੀਕ ਹੈ ਜੀ। ਬਾਹਾਂ ਵੀ ਮਿਲਣਗੀਆਂ ਤੇ ਬਾਟਮ ਦਾ ਵਰਕ ਵੀ ਮਿਲੂਗਾ ਜੀ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਸਾਢੇ ਅੱਠ ਸੌ, ਠੀਕ ਹੈ ਜੀ। ਇਹ ਸਨ ਅੱਜ ਦੇ ਸੂਟ। ਇਹਦੇ ਵਿੱਚ ਇੱਕ ਸੂਟ ਤੁਹਾਨੂੰ ਹੋਰ ਦਿਖਾਵਾਂਗੇ ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰ ਲਓ, ਇਹ ਪਾਕਟ ਵਰਕ ਵਾਲਾ ਸੂਟ ਹੈ। ਲਓ ਜੀ, ਸਟਾਫ ਰਹਿਣਾ ਜਾਰਜਟ ਤੇ ਰੈਡੀ ਹੈ ਜੀ ਇਹ। ਲਓ, ਬਹੁਤ ਸੋਹਣਾ ਪਾਕਟ ਵਰਕ ਬਣਿਆ ਹੋਇਆ, ਸਾਈਡ ਤੇ ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ, ਠੀਕ ਹੈ ਜੀ। ਇਹ ਵਾਲੀਆਂ ਬਣੀਆਂ ਹੋਈਆਂ ਇਹਦਾ ਬਾਟਮ ਦਾ ਵਰਕ ਹੈ ਜੀ। ਇਹ ਇਹ ਹੈਗੀ ਆ ਸਲੀਵਸ ਦਾ ਵਰਕ, ਇਹ ਸਲੀਵਸ ਦਾ ਵਰਕ ਆਊਗਾ ਜੀ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਇਹਦੀ ਸਿਰਫ ਸਾਢੇ ਅੱਠ ਸੌ, ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਬਹੁਤ ਹੀ ਪਿਆਰਾ ਜਿਹਾ ਸੂਟ ਲੈ ਸਕਦੇ ਹੋ। ਸਾਡੇ ਕੋਲ ਇੱਕ ਦਿਨ ਆਫਰ ਦੇ ਵਿੱਚ ਰਹਿਣੇ ਜੀ ਸੂਟ। ਤੇ ਇਹ ਸਨ ਅੱਜ ਦੇ ਸਾਡੇ ਸੂਟ ਆਫਰ ਦੇ ਵਿੱਚ। ਤੁਸੀਂ ਇਸ ਆਫਰ ਦਾ ਇੱਕ ਦਿਨ ਦੇ ਲਈ ਲਾਭ ਲੈ ਸਕਦੇ ਹੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਖਤਮ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।